ਜਿਹੜਾ ਬੋਲਾ ਸੋਹਣਾ ਸੁਨੱਖਾ ਲੇਵਾ ਲੱਗਿਆ ਮਿੱਤਰੋ, ਪੂਰੇ ਸੋਹਣੇ ਲੇਵੇ ਵਾਲੀ ਆ ਗਈ। ਦੇਖ ਲਓ, ਇੰਨਾ ਸਾਫ ਸੁਥਰਾ ਲੇਵਾ।
ਜੁਗਾੜ ਲੱਗਿਆ।
ਜੁਗਾੜ। ਲੈ ਵੀ ਆਹ ਪਹਿਲਣ ਝੋਟੀ ਦੱਸਿਓ ਜਰੂਰ ਤੁਹਾਨੂੰ ਕਿਵੇਂ ਲੱਗੀ। ਬਾਕੀ ਪਿੱਛੇ ਦੀ ਫੇਰ ਮੈਂ ਆਹ ਨੀਲੀ ਰਾਵੀ ਚੈੱਕ ਕਰ ਲਓ।
ਬੇਲ ਬੂਲ ਪੂਰੀ ਆ ਬਾਈ। ਉਸ ਕਰਾ ਲਓ।
ਹਾਂ, ਛੱਡ ਦੇ।
ਰੇਟ ਬਾਈ ਭਲਾ ਇੱਕ 15 ਕਰਾ ਲਓ, ਇੱਕ 10 ਕਰਾ ਲਓ।
ਹਾਂ।
ਅੱਜ ਬਾਈ ਕਾਟੇ ਬਾਟੇ ਹੀ ਆ ਗਏ, ਵਪਾਰੀ ਵੀਰ ਵੀ ਮਾਲ ਖਰੀਦਣਗੇ। 95,000 ਦੀ ਹਾਂ ਨਾ ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਆ ਬਾਈ ਭਵਜਿੰਦਰ ਤੇ ਵਰਿੰਦਰ ਕੋਲੇ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਮਿੱਤਰੋ ਆਪਾਂ ਤੁਹਾਨੂੰ ਨਾ ਚਾਰ ਮੱਝਾਂ ਦਿਖਾ ਦਾਂਗੇ। ਬਹੁਤ ਸੋਹਣੀਆਂ ਸੁਨੱਖੀਆਂ ਮੱਝਾਂ ਆ ਗਈਆਂ। ਜੇ ਗੱਲ ਕਰੀਏ ਨਾ, ਹੁਣ ਮੈਂ ਸੋਹਣੀਆਂ ਸੁਨੱਖੀਆਂ ਕਹਿਤੀਆਂ, ਤੁਸੀਂ ਆਖੋਗੇ ਆ ਸਿੰਗਾਂ ਵਾਲੀ, ਖੁੱਲੇ ਸਿੰਗਾਂ ਵਾਲੀ ਨੂੰ ਸੋਹਣੀ ਸੁਨੱਖੀ ਆਖੀ ਜਾਂਦਾ। ਮਿੱਤਰੋ, ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜੇ ਕੋਈ ਬੰਦਾ ਇਹੇ ਜੀ ਮੱਝ ਜਿਹੜੀ ਲੇਵੇ ਤੋਂ ਸਾਫ਼ ਸੁਥਰੀ ਹੋਵੇ ਨਾ, ਤੇ ਉਹਨੂੰ ਆਪਾਂ ਸੋਹਣੀ ਸੁਨੱਖੀ ਆਖੀ ਜਾਊਗੀ। ਆਹ ਦੇਖੋ ਹੁਣ ਲੇਵੇ ਦੀ ਜਿਹੜੀ ਤਿਆਰ ਹੋਈ ਆ ਹਨਾ, ਇਹ ਤਾਂ ਮਿੱਤਰੋ ਲੇਵਾ ਜਿਹੜਾ ਇਹਨੂੰ ਲੱਗਿਆ ਨਾ 1.5 ਲੱਖ ਵਾਲੀ ਨੂੰ ਵੀ ਨਹੀਂ ਲੱਗਦਾ। ਤੇ ਚੌਥੇ ਨੰਬਰ ਦੇ ਉੱਤੇ ਆ ਗਈ ਆਹ ਇੱਕ ਸੂਣ ਵਾਲੀ ਨੀਲੀ ਰਾਵੀ। ਨੀਲੀ ਰਾਵੀ ਵੀ ਤੁਸੀਂ ਚੈੱਕ ਕਰ ਲਓ, ਬੜੇ ਸਾਫ ਸੁਥਰੇ ਲੇਵੇ ਵਾਲੀ ਆ। ਐਨ ਦੂਜਾ ਸੂਆ ਸੂੰਦੀ ਆ ਇਹ ਝੋਟੀ, ਦਿਨ ਹਜੇ ਲੈ ਕੇ ਜਾਊਗੀ। ਤੇ ਜਿਹੜੀ ਇਹ ਨੀਲੀ ਰਾਵੀ ਰਹੂ ਨਾ, ਇਹਦਾ ਜਮਾ ਆਪਾਂ ਟਾਟਾ ਵਾਟਾ ਰੇਟ ਪੁੱਛ ਕੇ ਤੁਹਾਨੂੰ ਦੱਸਾਂਗੇ। ਚਾਰੇ ਦੇ ਚਾਰੇ ਨਗ ਜਿਹੜੇ ਹੈਗੇ ਨਾ ਬਹੁਤ ਜ਼ਿਆਦਾ ਚੰਗੇ ਆ, ਸਾਫ ਸੁਥਰੇ ਲੇਵੇ ਵਾਲੇ ਆ। ਆਜੋ ਆਪਾਂ ਬਾਈਆਂ ਨਾਲ ਗੱਲਬਾਤ ਕਰਵਾਈਏ ਤੇ ਜਾਣਕਾਰੀ ਤੁਹਾਨੂੰ ਲੈ ਕੇ ਦੇਈਏ। ਇਹਨਾਂ ਪਸ਼ੂਆਂ ਦੇ ਵਿੱਚੋਂ ਜੇ ਆਪਾਂ ਗੱਲ ਕਰ ਲਈਏ ਹਨਾ, ਦੋ ਪਸ਼ੂ ਸੂਏ ਸਵਾਏ ਤੇ ਦੋ ਸੂਣ ਵਾਲੇ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਤੁਸੀਂ ਆਪਦਾ ਆਪਦਾ ਇੱਕ ਵਾਰੀ ਨਾਮ ਦੱਸੋਗੇ?
ਨਾਮ ਬਾਈ ਜੀ ਮੇਰਾ ਭਵਜਿੰਦਰ ਸਿੰਘ ਆ, ਪਿੰਡ ਤਿਉਣਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ। ਤੇ ਬਾਈ ਦਾ ਨਾਮ ਆ ਗਿਆ ਵਰਿੰਦਰ। ਅੱਜ ਮੈਂ ਇੱਕ ਆਪਾਂ ਭਵਜਿੰਦਰ ਦੇ ਲਾਤਾ ਹਨਾ, ਅੱਜ ਤੇਰਾ ਸ਼ੌਂਕ ਪੂਰਾ ਕਰ ਦਈਏ ਫਿਰ?
ਕਰ ਦਿਓ ਜੀ, ਕਰ ਦਿਓ ਜੀ।
ਹੈਂ?
ਹਾਂਜੀ।
ਤੇ ਤੇਰੇ ਤਿਉਣਾ ਪਿੰਡ ਜਿਹੜਾ ਹੈਗਾ ਬਠਿੰਡੇ ਤੋਂ ਕਿੰਨੇ ਕਿਲੋਮੀਟਰ ਆ?
ਬਠਿੰਡੇ ਤੋਂ ਬਾਈ ਜੀ ਇਹ 10 ਕਿਲੋਮੀਟਰ ਦੂਰੀ ਤੇ ਹੈਗਾ।
ਹਾਂ।
ਤੇ ਨੇੜੇ ਆਪਣੇ ਰਹਿ ਜਾਂਦਾ ਜੀ ਝੁੰਬਾ ਭਾਈ ਕਾ।
ਠੀਕ ਹੈ।
ਤੇ ਮੀਆਂ ਮੁਲਤਾਨੀਆਂ, ਛੋਟੇ ਚੁੱਗੇ, ਵੱਡੇ ਚੁੱਗੇ।
ਇਹ ਪਿੰਡ ਨੇੜੇ ਆ।
ਹਾਂਜੀ, ਬਾਹੋ ਸਿਵੀਆਂ, ਬਾਹੋ ਜਾਤਰੀ ਜੀ।
ਠੀਕ ਹੈ।
ਹਾਂਜੀ, ਇਹਨਾਂ ਦੇ ਵਿਚਾਲੇ ਪਿੰਡ ਆ ਜੀ ਆਪਣਾ ਤਿਉਣਾ ਜੀ।
ਵਿਚਾਲੇ ਪਿੰਡ ਆ ਗਿਆ।
ਹਾਂਜੀ, ਹਾਂਜੀ।
ਅੱਛਾ, ਮੈਨੂੰ ਐਂ ਦੱਸ ਭਵਜਿੰਦਰ, ਅੱਜ ਆਪਣੇ ਕੋਲੇ ਹੈਗਾ ਚਾਰ ਨਗ।
ਹਾਂਜੀ ਬਾਈ ਜੀ।
ਤੇ ਚਾਰਾਂ ਦੀ ਮੈਂ ਕਹਿੰਦਾ ਵੀ ਆਪਾਂ ਪਹਿਲਾਂ ਵੀ ਦੱਸਤਾ ਦਰਸ਼ਕਾਂ ਨੂੰ ਵੀ ਹੈ ਇਹ ਜਿਹੜੀਆਂ ਚਾਰੇ ਦੀ ਚਾਰੀਆਂ ਮਤਲਬ ਲੇਵੇ ਤੋਂ ਸਾਫ ਸੁਥਰੇ ਆ ਗਏ।
ਬਹੁਤ ਵਧੀਆ ਬਾਈ, ਪੂਰੇ ਸਾਫ ਸੁਥਰੇ।
ਰੇਟ ਕਿਹੋ ਜਿਹੇ ਰਹਿਣਗੇ ਅੱਜ?
ਰੇਟ ਤਾਂ ਬਾਈ ਬਾ ਕਮਾਲ ਹੀ ਅੱਜ।
ਹੈਂ?
ਬਾ ਕਮਾਲ ਹੀ ਆ ਬਾਈ ਅੱਜ, ਇਹੋ ਜਿਹੇ ਰੇਟ ਆ ਗਏ, ਵਪਾਰੀ ਵੀਰ ਵੀ ਆਪਾਂ ਤੋਂ ਮਾਲ ਖਰੀਦਣਗੇ ਅੱਜ ਜੀ।
ਠੀਕ ਹੈ।
ਹਾਂਜੀ।
Very good. ਕਿਹੜੇ ਪਾਸੋਂ ਸਟਾਰਟ ਕਰੀਏ ਫਿਰ?
ਕਿੱਧਰੋਂ ਮਰਜ਼ੀ ਕਰ ਲਾ ਬਈ, ਆ ਝੋਟੀ ਤੋਂ ਕਰ।
ਐਂ ਕਰ ਫਿਰ, ਪਹਿਲਣ ਝੋਟੀ ਤੋਂ ਚੱਲ ਕਰਾਂ। ਇੱਕ ਮਿੰਟ, ਤੁਸੀਂ ਕੋਲੇ ਨਾ ਆਇਓ ਮਿੱਤਰੋ। ਜਿਹੜੀ ਮੈਂ ਨਾ ਪਹਿਲਣ ਝੋਟੀ ਆ ਗਈ, ਇਹ ਗਾਲਾ ਕਰੀ ਜਾਂਦੀ ਆ ਹੁਣ ਮੈਨੂੰ ਦੇਖ ਕੇ ਹਟ ਗਈ ਕਰਮ ਵਾਲੀ। ਮੈਂ ਦੰਦ ਚੈੱਕ ਕਰਾਉਣੀ ਸੀ ਇਹਦੇ। ਆ ਦੇਖੋ, ਇਹ ਦੇਖ ਲਓ, ਚਾਰ ਦੰਦ ਝੋਟੀ ਆ ਗਈ ਬਾਈ ਕਹਿੰਦਾ। ਤੇ ਪਹਿਲਾ ਸੂਆ ਬਾਈ ਵਰਿੰਦਰ, ਕੀ ਗੱਲ, ਕਿੰਨੇ ਦਿਨਾਂ ਦੀ ਹੋ ਗਈ ਸੂਈ ਇਹ?
ਸੂਈ ਬਾਈ ਹੈ ਤੇ ਤੀਜਾ ਦਿਨ ਅੱਜ।
ਤੀਜਾ ਦਿਨ।
ਹਾਂਜੀ ਬਾਈ।
ਤੇ ਤੀਜੇ ਦਿਨ ਦੇ ਵਿੱਚ ਕਿੰਨੀ ਕੁ ਬੌਲੀ ਹੈ?
ਬੌਲੀ ਬਾਈ ਇਹ 8-9 ਕਿਲੋ ਬੌਲੀ ਆ ਬਾਈ।
8-9 ਕਿਲੋ ਪਾ ਦੂਗੀ ਇਹ ਭਵਜਿੰਦਰ?
ਬਾਈ ਜੀ 11-12 ਲੀਟਰ ਖੁੱਲਾ ਦੁੱਧ ਪਾ ਦੂਗੀ, ਹੁਣ 7-8 ਕਿਲੋ ਬੋਲਾ ਹੈਗਾ ਜੀ।
ਠੀਕ ਹੈ।
ਹਾਂਜੀ,
ਵੀ ਮਤਲਬ 11 ਕਿਲੋ ਤਾਂ ਪਾ ਹੀ ਦੇਣਾ ਇਹਨੇ।
ਪਾ ਦੇਣਾ ਬਈ, ਖੁੱਲਾ ਪਾਊਗੀ।
ਠੀਕ ਹੈ। ਲੈ ਖੋਲੀ ਕਰਾਂ ਮਿੱਤਰਾ, ਇਹਨੂੰ ਆਪਾਂ ਖੋਲ ਕੇ ਦਿਖਾਉਣੇ ਆ। ਸਿੰਗਾਂ ਸੁੰਗਾਂ ਦੀ ਵੀ ਝੋਟੀ ਜਿਹੜੀ ਹੈਗੀ ਚੰਗੀ ਆ, ਪਰ ਯਾਰ ਮੇਨ ਗੱਲ ਜਿਹੜੀ ਹੁੰਦੀ ਹੈ ਨਾ, ਖੋਲ ਕਰਾ ਵੀ ਲੇਵੇ ਦੀ ਹੁੰਦੀ ਹੈ। ਲੇਵੇ ਦੀ ਜਿਹੜੀ ਹੈਗੀ ਨਾ ਫਿਟਨੈਸ ਤੁਸੀਂ ਦੇਖ ਲਓ ਵੀ ਲੇਵਾ।
ਥਾਂ ਥੂੰ ਵੇਖ ਬਈ, ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ ਹੈਗਾ।
ਲੈ ਜਾ ਇੱਧਰ ਲੰਮੀ ਲੈ ਜਾ, ਮੈਂ ਪਿੱਛੋਂ ਦਿਖਾ ਦਾਂ ਝੋਟੀ। ਲੈ ਵੀ ਆਹ ਦੇਖੋ, ਪਹਿਲਾ ਸੂਆ ਸੂਈ ਹੋਈ ਝੋਟੀ ਦਿਖਾਉਣ ਲੱਗਿਆ। ਲੇਵੇ ਤੋਂ ਬੜੀ ਸਾਫ ਸੁਥਰੀ ਝੋਟੀ ਆ ਮਿੱਤਰੋ, ਵੀ ਫਿਕਸ ਐਨ ਪੱਟਾਂ ਦੇ ਵਿੱਚ ਜਮਾ ਐਨ ਫਿਕਸ ਲੇਵਾ ਆ ਗਿਆ। ਕੱਦ ਕਾਠ ਜਿਹੜਾ ਹੈਗਾ ਉਹ ਤੁਹਾਡੇ ਸਾਹਮਣੇ ਆ। ਲੈ ਚੱਲ, ਕੋਈ ਗੱਲ ਨਹੀਂ ਭਾਵਜਿੰਦਰ, ਲੈ ਚੱਲ। ਲੈ ਵੀ ਮਿੱਤਰੋ, ਝੋਟੀ ਦਾ ਇੱਥੋਂ ਆਪਾਂ ਆਈਡੀਆ ਲਾ ਸਕਦੇ ਆ ਵੀ ਹੈ ਠੰਡੀ ਸੀਲ ਜਿਹੜੀ ਬਿਨ ਬੱਚੇ ਤੋਂ ਇੱਥੋਂ ਤੱਕ ਆ ਗਈ। ਇਹ ਲੈ ਹੁਣ ਪਿੱਛੇ ਮੁੜੂਗੀ। ਅੱਛਾ ਭਾਵਜਿੰਦਰ, ਜੇ ਗੱਲ ਕਰ ਲਈਏ, ਇੱਧਰ ਕਰੀ ਕਰਾਂ ਮੂੰਹ, ਇਸ ਝੋਟੀ ਦਾ ਟਾਟਾ ਵਟਾ ਰੇਟ ਕਿੰਨਾ ਕਰਤਾ?
ਬਾਈ ਰੇਟ ਕੁਛ ਕਰਾ ਲਓ।
ਹਾਂ, ਛੱਡ ਦੇ। ਲੈ
ਰੇਟ ਬਾਈ ਭਲਾ ਇੱਕ 15 ਕਰਾ ਲਓ, ਇੱਕ 10 ਕਰਾ ਲਓ।
ਹਾਂ
ਅੱਜ ਬਾਈ ਕਾਟੇ ਬਾਟੇ ਹੀ ਆ ਗਏ, ਵਪਾਰੀ ਵੀਰ ਵੀ ਮਾਲ ਖਰੀਦਣਗੇ।
ਹਾਂ,
95,000 ਦੀ ਹਾਂ ਨਾ ਹੀ ਹੈ ਜੀ।
95,000 ਦੀ।
ਹਾਂਜੀ,
ਠੀਕ ਆ, ਤੇ ਮਾਨ ਤਾਨ ਕਰ ਦਾਂਗਾ ਵਿੱਚੋਂ।
ਮਾਨਤਾ ਨਹੀਂ ਆ ਬਾਈ,
ਅੱਜ ਤੇਰੀ ਪਹਿਲੀ ਵੀਡੀਓ ਆ, ਐ ਨਾ ਕਰ, ਲੈ ਚੱਲ ਕਰ ਹੋ।
ਬਸ 1000 ਰੁਪਿਆ ਤੇਰੇ ਕਰਕੇ ਮਾਨਤਾਨ ਕਰ ਦਾਂਗੇ, 1000 ਰੁਪਿਆ ਛੋਟ ਕਰ ਦਾਂਗੇ।
ਬਈ ਹਜੇ ਤਾਂ ਝੋਟੀ ਨੇ ਬਾਨਾ, ਹਜੇ ਤਾਂ ਤੀਜਾ ਦਿਨ ਹੀ ਆ।
ਝੋਟੀ ਨੇ ਬਾਨਾ ਹਜੇ ਬਹੁਤ ਖਾ ਪੀ ਕੇ ਝੋਟੀ ਬਣੂ, ਬੜੀ ਸਾਹ ਬੜੀ ਆ ਬਾਈ।
ਅੱਛਾ
ਕੋਈ ਵੀ ਵੀਰ ਆਉਂਦਾ ਐਂ ਮਿਲੂਗਾ, ਐ ਨਹੀਂ ਦੁੱਧ ਰੋਕ ਕੇ ਵੀਡੀਓ ਸਵੇਰ 7 ਵਜੇ ਸਾਫ਼ ਕਰੀ ਵੀ ਆ।
7 ਵਜੇ।
ਹਾਂ,
ਠੀਕ ਹੈ। ਲੈ ਵੀ ਆਹ ਦੇਖ ਲਓ, ਗਰੰਟੀ ਹੈ ਨਾ?
ਗਾਰੰਟੀ ਮੈਂ ਕਿਹਾ ਇਹ ਤੋਂ ਦੁੱਗਣੀ ਮਿਲੀ ਤਾਂ 4 ਦਿਨਾਂ ਨੂੰ ਕਹੋ ਨਹੀਂ ਕਹੋ ਨਾ ਸੀ।
ਠੀਕ ਆ। ਲੈ ਵੀ ਆਹ ਦੇਖ ਲਓ, ਇਹ ਝੋਟੀ ਦੀ ਚਵਾਈ ਹੋਈ ਵੀ ਆ 7 ਵਜੇ। ਤੇ ਅੱਛਾ ਦੂਜੇ ਨੰਬਰ ਵਾਲੀ ਆ ਗਈ ਹੁਣ ਆਪਣੇ ਕੋਲੇ। ਇਹ ਭਵਜਿੰਦਰ ਮੈਨੂੰ ਐ ਦੱਸ, ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਸੂੰਦੀ ਆ ਬਾਈ ਜੀ।
ਅੱਛਾ ਪਹਿਲਾ ਸੂਆ।
ਹਾਂਜੀ,
ਠੀਕ ਆ। ਲੈ ਵੀ ਆਹ ਦੇਖ ਲਓ, ਪਹਿਲਾ ਸੂਆ ਸੂੰਦੀ ਹੈ ਤੇ ਥਾਣ ਦੇਖੋ ਯਾਰ ਭਵਜਿੰਦਰ, ਮੈਨੂੰ ਐ ਲੱਗਦਾ ਵੀ ਇਹ ਕਿਤੇ ਕੱਲ ਨੂੰ ਸੂਈ ਨਾ ਪਵੇ,
ਥਾਂ ਥੂਣ ਬਹੁਤ ਜ਼ਿਆਦਾ ਚੰਗਾ ਲੱਗਿਆ ਬਾਈ। ਬਾਈ ਸੂਪੂ ਬਾਈ ਇੱਕ ਅੱਧਾ ਦਿਨ ਹੀ ਲਊਗੀ।
ਇੱਕ ਅੱਧਾ ਦਿਨ ਹੀ ਲਊ।
ਹਾਂਜੀ,
ਅੱਛਾ ਇਹਦਾ ਦੁੱਧ ਕਿੰਨਾ ਕੁ ਪਾਉਣਾ ਚਾਹੀਦਾ ਪਹਿਲਣ ਦਾ?
ਪਹਿਲਣ ਦਾ ਬਾਈ ਲੱਗਦਾ ਵੀ 12-13 ਕਿਲੋ, 12 ਕਿਲੋ ਦੁੱਧ ਖੁੱਲਾ ਪਾ ਦੂਗੀ ਜੀ ਇਹ। ਭਾਂਡਾ ਭੁੰਡਾ ਬਹੁਤ ਚੰਗਾ ਜੀ।
ਅੱਛਾ ਠੀਕ ਹੈ, ਹਜੇ ਤਾਂ ਖੁੱਲੀ ਫਿਰ ਕਰਾਂ। ਇਹ ਮੂੰਹੋਂ ਕਿਵੇਂ ਆ ਵੀ?
ਇਹ ਵੀ ਚਾਰ ਦੰਦ ਆ ਜੀ।
ਇਹ ਵੀ ਚਾਰ ਦੰਦ ਆ।
ਹਾਂਜੀ,
ਲੈ ਵੀ ਮਿੱਤਰੋ, ਲੇਵਾ ਤਾਂ ਕਰਮ ਵਾਲੀ ਨੇ ਨਾ ਆਪਾਂ ਨੂੰ ਉਹੀ ਦਿਖਾਤਾ, ਸਿੰਗ ਆ ਗਿਆ ਜਿਹੜਾ ਉਹ ਵੀ ਗੋਲ ਆ ਗਿਆ। ਤੇ ਭਵਜਿੰਦਰ ਮੱਥੇ ਦੇ ਵੱਲ ਆ ਗਿਆ ਹਨਾ ਝੋਟੀ ਦੇ।
ਹਾਂ ਮੱਥੇ 'ਚ ਬੱਲ ਆ
ਇੱਕ ਮਿੰਟ ਖੜਾਈ, ਕਾਹਲੀ ਨਾ ਕਰ ਤੂੰ, ਮੈਨੂੰ ਐਂ ਦੱਸਦਾ ਇਹਦਾ ਰੇਟ ਮੁਕਾ ਪਹਿਲਾਂ।
ਬਾਈ। ਇਹਦਾ ਵੀ ਕਿੰਨਾ ਹੀ ਕਰਾ ਲਓ, ਭਲਾਂ ਦੀ ਇੱਕ 15 ਕਰਾ ਲਓ, 20 ਕਰਾ ਲਓ, ਇਹ ਲੱਖ ਦੀ ਝੋਟੀ ਦੇ ਦਿਆਂਗੇ ਜੀ।
ਲੱਖ ਦੀ।
ਹਾਂਜੀ, ਕਾਟਾ ਬਾਟਾ ਹੋਰ ਜੀ 95 ਦੀ ਦੇ ਦਾਂਗੇ ਤੁਹਾਡੇ ਲਈ ਜੀ ਅੱਜ।
ਟਾਟਾ ਬੜਾ
ਬਸ ਜੈਸ ਨੂੰ ਹੀ ਆ ਬਈ।
ਚੱਲ ਫਿਰ ਕਰ ਜਸ।
ਜੈਸ ਨੋ ਆ ਜੀ।
ਠੀਕ ਹੈ। ਲੈ ਵੀ ਲੈ ਚੱਲ ਕਰਾ ਇੱਧਰਲੇ ਪਾਸੇ ਝੋਟੀ ਦੇਖ ਲਓ ਮਿੱਤਰੋ।
ਝੋਟੀ ਪੂਰੀ ਸੀਲ ਠੰਡੀ ਆ ਜੀ।
ਲੈ ਚੱਲ ਲੈ ਚੱਲ। ਲੈ ਵੀ ਆਹਾ ਝੋਟੀ ਵੀ ਤੁਸੀਂ ਨਾ ਬੰਗ ਵਰਗੀ ਝੋਟੀ ਆ ਗਈ ਆਹਾ। ਲੈ ਇਹਦੀ ਤੋਰ ਤੂਰ ਬਾਕੀ ਪਿੱਛੇ ਦੀ ਪੂਰੀ ਚੌੜੀ ਆ ਗਈ। ਤੇ ਲੈ ਚੱਲ, ਬੰਦਾ ਆ ਗਿਆ ਇੱਧਰ। ਲੈ ਵੀ ਹੁਣ ਤੁਸੀਂ ਆਹ ਝੋਟੀ ਜਾਂਦੀ ਚੈੱਕ ਕਰ ਲਓ ਮਿੱਤਰੋ। ਆਹਾ ਝੋਟੀ ਵੀ ਪਹਿਲਾ ਸੂਆ ਸੂੰਦੀ ਹੈਗੀ ਤੇ ਮੈਨੂੰ ਐ ਲੱਗਦਾ ਜਦੋਂ ਨੂੰ ਵੀਡੀਓ ਪਊਗੀ ਇਹ ਸੂਈ ਸਵਾਈ ਮਿਲੂਗੀ ਤੁਹਾਨੂੰ। ਤੋਰ ਤੂਰ ਥਣਾ ਥੁਣਾ ਦੀ ਲੇਵੇ ਦੀ ਕੁਆਲਿਟੀ ਮੈਂ ਕਹਿਣਾ ਯਾਰ ਪੂਰੀ ਬੰਬ ਆ। ਤੇ ਰੇਟ ਇਹਦਾ ਜਿਹੜਾ ਹੈਗਾ ਉਹ ਲੱਖ ਤੇ 95 ਦੀ। ਹਾਂ ਨਾ ਮੋੜ ਲਾ ਕਰਾਂ ਪੁੱਠੀ।
ਲੈ ਚੱਲ ਅੰਦਰ ਕਰਾ, ਲੈ ਚੱਲ ਲੈ ਚੱਲ। ਲੈ ਵੀ ਆਹਾ ਝੋਟੀ ਵੀ ਜਿਹੜੀ ਹੈਗੀ ਆ ਨਾ ਚੰਗੀ ਆ, ਬਾਕੀ ਤੁਸੀਂ ਦੱਸੋਗੇ ਕਮੈਂਟ ਕਰਕੇ। ਲੈ ਵੀ ਆਹ ਪਹਿਲਣ ਝੋਟੀ ਦੱਸਿਓ ਜਰੂਰ ਤੁਹਾਨੂੰ ਕਿਵੇਂ ਲੱਗੀ। ਬਾਕੀ ਪਿੱਛੇ ਦੀ ਫੇਰ ਮੈਂ ਕਹਾਂ ਵੀ ਇਹ ਪੂਰੀ ਚੌੜੀ ਆ ਗਈ। ਲੈ ਚੱਲ ਕਰਾ, ਲਿਆ ਕਰਾ ਦੂਜੀ। ਅੱਛਾ ਭਵਜਿੰਦਰ, ਜਿਹੜੀ ਤੇਰੀ ਹੁਣ ਆਹ ਮੈਂਹ ਆ ਗਈ, ਇਸ ਮੈਂਹ ਦੀ ਮੈਨੂੰ ਖਾਸੀਅਤ ਤਾਂ ਚੱਲ ਮੈਂ ਦੱਸ ਦੂੰ ਇੱਕ ਜਿਹੜੀ ਮੈਨੂੰ ਲੱਗਦੀ ਹੈ।
ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ।
ਪਹਿਲਾਂ ਮੈਨੂੰ ਇਹਦਾ ਸੂਆ ਦੱਸ ਵੀ ਕਿੰਨਵਾਂ ਸੂਆ?
ਸੂਆ ਬਾਈ ਤੀਜਾ ਇਹਦਾ।
ਤੀਜਾ ਸੂਆ।
ਹਾਂਜੀ ਬਾਈ।
ਤੀਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਬਾਈ ਅੱਜ ਤੜਕੇ ਸੂਈ ਆ ਬਾਈ।
ਅੱਜ ਤੜਕੇ ਤਾਜੀ ਸੂਈ ਆ ਗਈ।
ਤਾਜੀ ਸੂਈ, ਹਾਂਜੀ।
ਠੀਕ ਹੈ, ਤਾਜੀ ਸੂਈ ਹੈ।
ਹਾਂਜੀ।
ਤੇ ਬੌਲਾ ਜਿਹੜਾ ਆਪਾਂ ਕੱਲਾ ਬੱਚੇ ਨੂੰ ਹੀ ਪਿਆ?
ਨਹੀਂ ਬਾਈ, ਤੜਕੇ ਕੱਢਿਆ ਹੈਗਾ 2-2.5 ਕਿਲੋ।
2-2.5 ਕਿਲੋ।
ਹਾਂਜੀ ਹਾਂਜੀ।
ਅੱਛਾ, 2-2.5 ਕਿਲੋ ਕੱਢਿਆ। ਤੇ ਮੈਨੂੰ ਐਂ ਦੱਸ ਵੀ ਕਿੰਨਾ ਦੁੱਧ ਪਾਉਣਾ ਚਾਹੀਦਾ ਇਹਨੂੰ?
ਦੁੱਧ ਬਈ ਮਾਲਕ ਤਾਂ ਕਹਿੰਦੇ 15 ਲੀਟਰ ਦੁੱਧ ਚੋਇਆ ਜੀ ਅਸੀਂ।
ਅੱਛਾ, ਦੂਜੇ ਸੂਏ।
ਹਾਂਜੀ, ਦੂਜੇ ਸੂਏ।
ਤੇ ਹੁਣ ਆਪਾਂ ਕਿੰਨੇ ਦੁੱਧ ਕਹਿ ਕੇ ਦੇਣੀ ਇਹ?
ਬਈ 15 ਲੀਟਰ ਦੁੱਧ ਖੁੱਲਾ ਦੇਊਗੀ।
ਜਿਹੇ ਜਿਹਾ ਭਾਂਡਾ ਹੈ।
ਹਾਂ, ਕਿਹੋ ਜਿਹਾ ਭਾਂਡਾ, ਭਾਂਡਾ ਬਹੁਤ ਚੰਗਾ, ਥਾਂਲੇ ਵੀ ਬੜੀ ਸਾਫ਼ ਆ ਜੀ।
ਅੱਛਾ,
ਆਪਾਂ 13-14 ਕਿਲੋ ਰੱਖ ਬਈ।
ਹਾਂਜੀ ਹਾਂਜੀ।
13-14 ਕਿਲੋ ਹੀ ਰੱਖ, ਗੱਲ ਪੱਕੀ ਹੈ। ਠੀਕ ਹੈ, ਲਿਆ ਕਰਾ ਇੱਧਰ ਕਰਾ, ਲੈ ਚੱਲ ਲੈ ਚੱਲ ਕਰਾ ਇੱਧਰਲੇ ਪਾਸੇ। ਤੇ ਮੈਂ ਰੇਟ ਨਾ ਇਹਦਾ ਇੱਥੇ ਆ ਕੇ ਪੁੱਛਾਉਣਾ। ਇੱਕ ਤੁਹਾਨੂੰ ਮੈਂ ਖੂਬੀ ਮੈਂ ਦੱਸ ਦਿੰਦਾ ਇਹਦੀ, ਦੋਨੇ ਅੱਖਾਂ ਚਿੱਟੀਆਂ ਮਿੱਤਰੋ, ਪੂਛ 'ਚ ਵੀ ਦੇਖ ਲਓ, ਤੇ ਬਣਤਰ ਪਤਲੇ ਪਿੰਡੇ ਦੀ ਆ ਗਈ ਇਹ। ਲੇਵਾ ਤਾਂ ਮੈਂ ਤੁਹਾਨੂੰ ਦਿਖਾਵਾਂ ਨਾ, ਕਰਮ ਵਾਲੀ ਨੂੰ ਲੇਵਾ ਲੱਗਿਆ ਜਿਹੜਾ ਬੋਲਾ ਸੋਹਣਾ ਸੁਨੱਖਾ ਲੇਵਾ ਲੱਗਿਆ ਮਿੱਤਰੋ, ਪੂਰੇ ਸੋਹਣੇ ਲੇਵੇ ਵਾਲੀ ਆ ਗਈ ਇਹ। ਤੇ ਇਹਦੀ ਜੀਭ ਵੀ ਗੁਲਾਬੀ ਆ ਮਿੱਤਰੋ, ਆਪਾਂ ਇਹਨੂੰ ਗ੍ਰੇਡਡ ਝੋਟੀ ਕਹਿ ਸਕਦੇ ਆ। ਤੇ ਗ੍ਰੇਡਡ ਇਹ ਆ ਗਈ, ਗ੍ਰੇਡਡ ਦੇ ਵਿੱਚ ਹੈ। ਥਣ ਲੇਵਾ ਜਿਹੜਾ ਹੈਗਾ ਬਾ ਕਮਾਲ ਆ। ਆਹ ਦੇਖੋ, ਲੈ ਚੱਲ ਕਰਾਂ, ਲੈ ਮੋੜ ਲਾ ਕਰਾਂ, ਕੋਈ ਗੱਲ ਨਹੀਂ, ਇੱਧਰ ਮੋੜ ਲੈ ਬੱਚਾ।
ਇਹਨੂੰ ਕੋਈ ਅੱਖਣ ਨਹੀਂ ਲੱਗਿਆ ਵੀ ਸੁਬਾਹ ਦੀ ਸੂਈ ਵੀ ਆ। ਜੇ ਅਗਲਾ ਕਹਿੰਦਾ ਦੁੱਧ ਰੋਕ ਕੇ ਬਣਾਈ ਆ ਵੀਡੀਓ।
ਅੱਛਾ ਹਾਂ, ਨਾ ਨਾ ਦੁੱਧ ਰੋਕਣ ਵਾਲਾ ਤਾਂ ਕੰਮ ਕਿੱਥੇ ਦਾ, ਜਮਾ ਤਾਜੀ ਆ ਗਈ। ਤੇ ਇਹਦੇ ਤਾਂ ਨੀਲੀ ਰਾਵੀ ਦਾ ਮਿੱਤਰੋ, ਤੁਸੀਂ ਇਹਦੇ ਨੀਲੀ ਰਾਵੀ ਦਾ ਟੀਕਾ ਭਰਾ ਦਿਓ, ਜੇ ਇਹਨੇ ਕੱਟੀ ਕੁੱਟੀ ਦੇਤੀ ਨਾ, ਮੈਂ ਕਹਿੰਦਾ ਵੀ ਇਹਦੀ ਕੱਟੀ ਹੀ ਚੰਗੇ ਰੁਪਈਆਂ 'ਚ ਵਿਕਣ ਵਾਲੀ ਹੋਊਗੀ। ਤੇ ਲੇਵਾ ਕਰਮ ਵਾਲੀ ਦਾ ਜਿਹੜਾ ਹੈਗਾ ਪੂਰਾ ਸੋਹਣਾ। ਲੈ ਵੀ ਲੇਵਾ ਜਿਹੜਾ ਮੈਂ ਫੇਰ ਕਹਾਂ ਨਾ ਵੀ 1.5 ਲੱਖ ਵਾਲੀ ਨੂੰ ਨਹੀਂ ਲੇਵਾ ਲੱਗਦਾ ਜਿਹੜਾ ਆਹ ਕਰਮ ਵਾਲੀ ਨੂੰ ਲੱਗਿਆ। ਚੱਲ ਕਰ ਬੰਨ। ਅੱਛਾ, ਹੁਣ ਮੈਨੂੰ ਇਹਦਾ ਰੇਟ ਦੱਸੋ, ਜਿਹੜਾ ਤੁਸੀਂ ਇਹਦਾ ਰੇਟ ਕਰਨਾ, ਉਹ ਰੇਟ ਕੀ ਕੀਤਾ ਇਹਦਾ?
ਰੇਟ ਬਾਈ ਇਹਦਾ 1.15।
1.15
ਹਾਂਜੀ।
ਬਸ 1.5 ਦੀ ਜੈਸ ਨੂੰ ਦੇ ਦਾਂਗੇ ਬਈ ਯਾਰ।
ਹੈ।
ਰੇਟ ਕਿੰਨਾ ਜੀ? 1.5 ਦੀ ਜੈਸ ਨੂੰ ਦੇ ਦਾਂਗੇ ਬਾਈ।
ਆਇਆ ਪਰ 1.15 ਲੇਵੇ ਨੂੰ ਵੇਖ ਕੇ।
ਲੇਵਾ ਲੂਆ ਬਹੁਤ ਚੰਗਾ ਜੀ, ਥਾਂਲੇ ਦੀ ਪੂਰੀ ਸਾਫ ਆ।
ਹਾਂ
ਤੁਸੀਂ ਛੋਟੀ ਨਾ ਮੰਨੋ, ਮੈਂ ਇਹਦਾ ਗੁਣ ਬਹੁਤ ਆ ਜੀ।
ਠੀਕ ਹੈ,
ਦੁੱਧ ਨੂੰ ਮਾੜੀ ਨਹੀਂ ਦੁੱਧ ਵਾਲੇ ਦੀ।
ਦੁੱਧ ਨੂੰ ਬੜੀ ਖਰੀ ਦੁੱਧ ਨੂੰ ਆ ਜੀ।
ਠੀਕ ਹੈ,
ਜਿਹਨੇ ਦੁੱਧ ਨੂੰ ਲੈਣੀ ਆ ਨਾ,
ਹਾਂਜੀ
1.5 ਦੀ।
ਯਾਦ ਰੱਖੋ।
ਹਾਂਜੀ, 1.5 ਚ ਜੀ।
ਵਰਿੰਦਰ ਇੱਕ ਮਿੰਟ, ਲੈ ਮੈਂ ਦਿਖਾ ਦਿੰਦਾ ਇਹ ਤਾਂ।
ਲੈ ਦਿਖਾਈ ਮੜਾ
ਇਹ ਆਹ ਦੇਖ ਲਓ, ਲੈ ਹੁਣ ਆਹ ਦੇਖ ਲਓ, ਇੰਨਾ ਸਾਫ ਸੁਥਰਾ ਲੇਵਾ, ਜਗਾੜਮੈਂਟ ਭੈੜਾ ਲੱਗਿਆ।
ਕੀ ਜੁਗਾੜ ਲੱਗਿਆ।
ਮੈਂ ਤੈਨੂੰ ਦੱਸਾਂ ਗੱਲ, ਉਰੇ ਆ, ਜਿਹੜੇ ਜਮਾ ਜੇਬ ਚ ਪਾਉਣੇ ਆ ਟਾਟਾ ਬਾਟਾ, ਨੇੜੇ ਹੋ ਤੂੰ ਕਰਾਏਗਾ ਇਹ ਬੰਦਾ।
ਬਾਈ ਯਾਰ ਕਾਟਾ ਬਾਈ, ਕਾਟਾ ਬਾਟਾ ਹੀ ਆ ਯਾਰ।
ਚਲ ਦੋ ਹੋਰ ਛੱਡ ਦਾਂਗੇ, ਦੇਖੀ ਜਾਊਗੀ ਬਈ ਯਾਰ।
1.3 ਦੀ ਦੇ ਦਾਂਗੇ।
1.3 ਦੀ,
ਹਾਂਜੀ।
ਹਾਂ
ਵੈਰੀ ਗੁੱਡ। ਹੁਣ ਇਹਦੇ ਚੋਂ ਘਟਾਉਂਦੇ ਤਾਂ ਨਹੀਂ
ਹੁਣ ਨਹੀਂ ਕਢਾਉਂਦੇ,
ਹੁਣ ਨਹੀਂ ਘਟਾਉਂਦੇ ਬਾਈ, ਹੁਣ ਨਹੀਂ
ਹੈ?
ਹੁਣ ਨਹੀਂ ਕਢਾਉਂਦੇ।
ਘਟਾਉਂਦੇ।
ਮੈਂ ਤਾਂ ਲਾਲਚ ਕਰੀ ਚੱਲੂ। ਚੱਲ ਕਰ ਇਧਰ। ਅੱਛਾ, ਜਿਹੜੀ ਤੇਰੀ ਆਹ ਆ ਗਈ ਨੀਲੀ ਰਾਵੀ, ਭਾਵਜਿੰਦਰ, ਜਿਹੜੀ ਤੇਰੀ ਆ ਨੀਲੀ ਰਾਵੀ ਝੋਟੀ ਆ, ਇਹਦਾ ਸੂਆ ਦੱਸ ਮੈਨੂੰ।
ਹਾਂਜੀ ਬਾਈ, ਹਾਂਜੀ ਬਾਈ। ਸੂਆ ਬਾਈ ਦੂਜਾ ਇਹਦਾ।
ਅੱਛਾ, ਦੂਜਾ ਸੂਆ, ਠੀਕ ਆ, ਦੂਜਾ ਸੂਆ।
ਹਾਂਜੀ,
ਕਿੰਨੇ ਦਿਨ ਬਾਕੀ ਪਏ ਆ?
ਇਹ ਬਾਈ 10 ਦਿਨ ਬਾਕੀ ਪਏ ਆ ਹਜੇ ਇਹਦੇ।
10 ਦਿਨ ਬਾਕੀ ਪਏ। ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ
13 ਕਿਲੋ ਦੀ ਮਾਲਕ ਨੇ ਦੱਸਿਆ, 13 ਕਿਲੋ ਦੁੱਧ ਚੋਇਆ ਜੀ ਪਹਿਲੇ ਸੂਏ ਜੀ।
13, ਤੇ ਹੁਣ ਦੂਜੇ ਸੂਏ ਕਿੰਨਾ ਪਾਉਣਾ ਚਾਹੀਦਾ?
ਹੁਣ ਜੀ 15-16 ਕਿਲੋ ਦੁੱਧ ਖੁੱਲਾ ਪਾਉਣਾ ਚਾਹੀਦਾ ਜੀ।
ਹਜੇ ਤਾਂ ਦੇਣੀ ਵਾਲੇ ਪਏ ਆ, 10 ਦਿਨ ਲਊ।
ਦਿਨ ਹਜੇ 10 ਦਿਨ ਲਊਗੀ ਜੀ ਹਜੇ। ਹਾਂਜੀ ਹਾਂਜੀ।
ਲੈ ਫਿਰ ਖੋਲ ਕੇ ਆਪਾਂ,
ਬਣਦੀ ਬੁਣਦੀ ਬਹੁਤ ਆਈ, ਥਾਂ ਦੀ ਬੜੀ ਸਾਫ ਆ, ਪਿੰਡਾ ਪੁੰਡਾ ਨਾੜਾਂ ਵੇਖੋ ਜੀ ਬਹੁਤ ਪਿੰਡੇ ਦੇ ਉੱਤੇ ਆ ਜੀ।
ਯਾਰ ਮੈਂ ਇੱਕ ਗੱਲ ਦੱਸਦਾ, ਖੋਲੀ ਕਰਾਂ। ਲੈ ਵੀ ਆਹ ਨੀਲੀ ਰਾਵੀ ਜਿਹੜੀ ਹੈਗੀ ਆ ਨਾ, ਆਪਾਂ ਇਹਨੂੰ ਨੀਲੀ ਸਮਝ ਲਓ, ਗ੍ਰੇਡਡ ਸਮਝੋ, ਸੋਡੇ ਤੇ ਆ। ਚਾਰੇ ਪੈਰ ਚਿੱਟੇ, ਪੂਛ ਦੇਖ ਲਓ ਤੇ ਅੱਖਾਂ ਚੈੱਕ ਕਰ ਲਓ, ਮੱਥੇ ਦੇ ਵਿੱਚ ਬੱਲ ਆ ਗਿਆ, ਅੱਖ ਬੜੀ ਸੋਹਣੀ ਹੈ ਕਰਮ ਵਾਲੇ ਦੀ। ਇਹ ਆ ਦੇਖਿਓ ਲੇਵਾ ਦਿਖਾਵਾਂ ਮੈਂ ਇਧਰੋਂ, ਠੀਕ ਆ। ਆਹ ਨੀਲੀ ਰਾਵੀ ਦਾ ਮੈਂ ਰੇਟ ਤੁਹਾਨੂੰ ਜਮਾ ਟਾਟਾ ਬਾਟਾ ਹੀ ਪੁੱਛ ਕੇ ਦੱਸੂ ਇਹਨਾਂ ਨੂੰ।
ਵੱਡੀ ਆਵੇ ਕੋਈ ਛੋਟੀ ਮੰਨ ਕੇ ਨਾ ਆਵੇ।
ਨਾ ਛੋਟੀ ਨਹੀਂ ਹੈਗੀ ਇਹ।
ਹਾਂ
ਆ ਦੇਖਿਓ ਹੁਣ ਤੁਸੀਂ, ਲੈ ਲੰਮੀ ਲੈ ਜਾ ਕਰਾਂ। ਆ ਨੀਲੀ ਰਾਵੀ ਚੈੱਕ ਕਰ ਲਓ।
ਬੇਲ ਬੂਲ ਪੂਰੀ ਆ ਬਾਈ।
ਹਜੇ ਤਾਂ ਮਿੱਤਰੋ ਇਹ ਨਾ ਸੇਰ ਚੋਂ ਪੂਣੀ ਨਹੀਂ ਕੱਤੀ, ਠੀਕ ਹੈ। ਲਿਆ ਕਰਾ ਇੱਧਰ ਮੋੜ ਕਰਾ, ਇਹ ਲਿਆ ਚੱਲ ਕਰਾ। ਆ ਦੇਖੋ ਮੂੰਹ ਦੀ ਜਿਹੜੀ ਹੈਗੀ ਨਾ ਬੜੀ ਸੁਨੱਖੀ ਹੈ। ਇੱਧਰ ਲਿਆ, ਇਹ ਲੈ ਚੱਲ, ਲੈ ਚੱਲ, ਕੋਈ ਗੱਲ ਨਹੀਂ। ਲੈ ਵੀ ਲੇਵੇ ਦੀ ਬਾਂਤਰ ਮੂੰਤਰ ਮੈਂ ਤੁਹਾਨੂੰ ਨੇੜੇ ਦਿਖਾ ਦੇਣਾ, ਮੈਥੋਂ ਘਬਰਾਉਂਦੀ ਆ ਓਏ। ਲੈ ਚੱਲ, ਕੋਈ ਗੱਲ ਨਹੀਂ। ਲੈ ਵੀ ਆਹ ਨੀਲੀ ਰਾਵੀ ਤੁਸੀਂ ਮੱਝ ਚੈੱਕ ਕਰ ਲਓ, ਸੋਹਣੀ ਸੁਨੱਖੀ ਮੱਝ ਆ, ਮੂੰਹ ਦੀ ਵੀ ਸੁਨੱਖੀ ਆ ਤੇ ਥਾਂ ਲੇਵੇ ਦੀ ਵੀ ਚੰਗੀ ਹੈ, ਠੀਕ ਹੈ ਗੱਲ। ਆ ਕਰਾਂ ਓਏ। ਅੱਛਾ ਬਾਬਾ ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰ ਲਈਏ, ਰੇਟ ਇਸ ਨੀਲੀ ਰਾਵੀ ਦਾ?
ਲੀਲੀ ਰਾਵੀ ਦਾ ਰੇਟ ਬਾਈ 1.5 ਲੱਖ ਰੁਪਈਆ।
ਹਾਂ ਹਾਂ ਹਾਂ, ਡਰਾ ਦੇ ਕਿੰਨਾ ਜਮਾ? ਹਾਂ, ਟਾਟਾ ਬਟਾ ਟਾਟਾ ਜਮੀ।
ਕਾਟਾ ਬਟਾ 40 ਦੇ ਦਾਂਗੇ ਬਾਈ।
ਤੂੰ ਨਾ ਐ ਕਰ, ਮੈਕ ਲਾ ਦੇ, ਮੈਕ ਲਾ ਕੇ ਇਹਨੂੰ ਫੜਾ ਦੇ। ਤੂੰ ਦੱਸ ਯਾਰ, ਜਮਾ ਖੜ ਜਾ ਲੱਗਿਆ
ਬਸ ਜੱਸ ਨੂੰ ਬਈ ਯਾਰ 1.32 ਦੇ ਦਾਂਗੇ ਬਸ।
1.32 ਦੀ, ਠੀਕ ਆ।
ਹਾਂਜੀ।
ਤੇ ਤੂੰ ਪਹਿਲੇ ਹੀ ਸਿੱਧਾ ਹੋ ਜਾ ਕਰਨ
ਨਹੀਂ ਬਾਈ ਯਾਰ ਸਿੱਧੇ ਹੀ ਆ ਗਏ ਯਾਰ, ਚੀਜ਼
ਹੈ।
ਮੈਂ ਤਾਂ ਹੁਣ ਆਇਆ ਨਾ, ਹੁਣ ਮੈਂ ਵੇਖ ਕੇ ਮੈਂ 1.5 ਲੱਖ ਦੀ ਆ ਇਹ।
ਵੇਖੋ ਯਾਰ ਮੈਂ ਤਾਂ।
ਅੱਛਾ
ਹਾਂ ਬਸ ਆਪਾਂ ਤੁਹਾਨੂੰ ਪਤਾ ਆਪਾਂ ਜੱਸ ਨੂੰ ਜਿਹੜੇ ਰੇਟ ਕਰਦੇ ਜਿਹੜਾ ਵਿਕਦੀ ਹੈ ਪਸ਼ੂ।
ਭਾਵਜਿੰਦਰ, 1.32 ਦੀ ਦੇਣੀ ਹੈ। ਮੈਂ ਇੱਕ ਗੱਲ ਤੁਹਾਨੂੰ ਦੋਨਾਂ ਭਰਾਵਾਂ ਨੂੰ ਪੁੱਛਾਂ, ਦੇਖ ਕੋਈ ਮੱਥਿਆ ਤਾਂ ਨਹੀਂ ਹੈਗਾ ਆਪਣਾ?
ਹਾਂ ਬਾਈ। ਹਾਂਜੀ ਹਾਂਜੀ
ਨਹੀਂ
ਜੇ ਮੈਂ ਇੱਕ ਸਵਾਲ ਪੁੱਛ ਲਾਂ ਤੁਹਾਨੂੰ, ਗੁੱਸਾ ਤਾਂ ਨਹੀਂ ਕਰਦੇ?
ਹਾਂਜੀ, ਪੁੱਛੋ ਜੀ, ਦੋ ਪੁੱਛੋ ਜੀ।
ਗੁੱਸਾ ਤਾਂ ਨਹੀਂ ਕਰਦੇ?
ਗੁੱਸਾ ਕਾਹਦਾ ਭਰਾ, ਗੁੱਸਾ ਕਾਹਦਾ ਗਾ?
ਹੈ? ਕਿੰਨੇ ਦੀ ਲੈਤੀ ਹੈ?
ਇਹ ਤਾਂ ਯਾਰ ਬਾਈ ਪੜਦੇ ਨਾ ਫਟ ਹੁਣ।
ਨਹੀਂ, ਮੈਂ ਤੈਨੂੰ ਦੱਸਾਂ ਗੱਲ, ਦੱਸ ਦੇ ਕਿੰਨੇ ਦੀ?
ਆ ਫੇਰ ਵੀ ਦੱਸ ਦਨੇ ਇੱਕ ਬਾਈ ਦੀ ਖਰੀਦ ਆ ਬਈ ਆਪਣੀ।
1.22 ਦੀ।
ਹਾਂਜੀ,
ਹਾਂ
ਕਿੰਨੇ ਦਿਨ ਹੋ ਗਏ ਸਾਹਮਣੇ ਨੂੰ?
ਅੱਜ ਸਾਹਮਣੇ ਹੋ ਗਏ ਬਈ 7-8 ਦਿਨ।
7।
7-8 ਦਿਨ ਹੋ ਗਏ ਬਾਈ।
ਹਾਂ
ਤਾਂ ਹੀ ਮਤਲਬ ਭਾਅ ਵੱਜ ਗਿਆ ਹਨਾ, ਕੱਚੀ ਦਾ।
ਹਾਂ ਚਲ ਕਰਦਾ ਕੋਈ ਨਾ ਮਾਨਤਾ ਕੋਈ ਗੱਲ ਨਹੀਂ।
ਕੱਚੀ ਆ, ਮਾਣ ਤਾਣ ਕਰ ਦਿਆਂਗੇ ਬਾਈ, ਪੂਰੀ ਚੰਗੀ ਬਾਈ ਆ ਗਈ, ਪੂਰੇ ਦੁੱਧ ਵਾਲੀ, ਚੰਗੀ ਦੁੱਧ ਵਾਲੀ ਝੋਟੀ ਆ।
ਠੀਕ ਹੈ ਜੀ। ਨਹੀਂ ਮੈਂ ਕਹਿਣਾ ਵੀ ਚਲੋ ਬਾਹਲਾ ਖਿੱਚਿਆ ਤਾਂ ਮੇਰਾ ਵੀ ਨਹੀਂ, ਗਲਤ ਗੱਲ ਹੈ ਮੇਰੀ ਤੇ, ਪਰ ਮੇਰੀ ਆਹ ਵੀ ਗਲਤ ਗੱਲ ਹੈ ਵੀ ਤੁਹਾਡਾ ਜਿਹੜਾ ਹੈਗਾ ਪੁੱਛਣਾ ਨਹੀਂ ਚਾਹੀਦਾ ਤੁਸੀਂ,
ਹਾਂਜੀ ਹਾਂਜੀ ਬਾਈ।
ਫਿਰ ਐ ਮੈਂ ਝੂਠ ਮਾਰਦਾ ਵੀ ਇਹ ਤਾਂ 30 ਦੀ ਲਈ ਆ, ਮੈਂ 2000 ਨਫਾ ਮੰਗਦਾ, ਉਹ ਗੱਲਾਂ 'ਚ ਫਾਇਦਾ ਨਹੀਂ
ਹਾਂਜੀ ਬਾਈ। ਹਾਂਜੀ ਹਾਂਜੀ।
ਨਹੀਂ ਫਾਇਦਾ ਹੈਗਾ।
ਕਿ ਨਹੀਂ ਬਈ।
ਢਿੱਡ ਲੱਗਿਆ ਦੋ ਜਾਣੇ ਹੋ।
ਆਪਾਂ ਤੈਨੂੰ ਸਹੀ ਗੱਲ ਦੱਸੀ ਆ।
ਨਹੀਂ, ਵੈਰੀ ਗੁੱਡ।
ਤੇ ਹੁਣ ਤੂੰ ਪੁੱਛ ਲੈ ਫੇਰ ਵੀ 2000 ਛੋਟ ਕਰ ਦਾਂਗੇ, 1.30 ਦੀ ਦੇ ਦਾਂਗੇ ਮੈਂ।
ਠੀਕ ਹੈ।
ਹਾਂਜੀ।
ਲਓ ਵੀ ਇਹ ਜਿਹੜੇ ਭਰਾਵਾਂ ਦੇ ਨੰਬਰ ਦੱਸੋ ਕਰਾਂ, ਅੱਜ ਨੰਬਰ ਕਿਹੜਾ ਲਾਉਣਾ ਹੈ?
ਨੰਬਰ ਮੇਰਾ ਹੈਗਾ ਬਈ 98550 45479।
ਠੀਕ ਆ, ਤੂੰ ਨੰਬਰ ਬੋਲ ਭਾਈ।
8770 61762।
ਠੀਕ ਆ, ਤੇ ਲੋ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਦੋਨਾਂ ਭਰਾਵਾਂ ਦਾ। ਤੇ ਚਾਰੇ ਦੀਆਂ ਚਾਰੇ ਆਪਾਂ ਤੁਹਾਡੀਆਂ ਮੱਝਾਂ ਦਿਖਾਤੀਆਂ। ਲਓ ਵੀ ਮਿੱਤਰੋ, ਇੱਥੇ ਆ ਕੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਤਸੱਲੀ ਕਰ ਸਕਦੇ ਹੋ। ਭਾਈ ਨੀਲੀ ਰਾਵੀ ਦਾ ਮੈਂ ਕਹਿਣਾ ਨਾ, ਪਰੇ ਹੋਈ ਇੱਧਰ, ਇਹ ਦੇਖੋ, ਆਹ ਨੀਲੀ ਰਾਵੀ ਦਾ ਵੀ ਕੋਈ ਅੰਤ ਨਹੀਂ, ਇਹਦਾ ਵੀ ਕੋਈ ਅੰਤ ਨਹੀਂ, ਆਹ ਵੀ ਬਾਹਲੀ ਚੰਗੀ ਹੈ, ਆਹ ਵੀ ਬਹੁਤ ਚੰਗੀ ਹੈ। ਇੱਥੇ ਆਉਂਗੇ, ਤਸੱਲੀ ਕਰੋਗੇ ਤੁਸੀਂ, ਤੁਹਾਨੂੰ ਪਤਾ ਲੱਗ ਜੂ ਵੀ ਹਾਂ ਜਿਹੜੀਆਂ ਅੱਜ ਚਾਰ ਮੱਝਾਂ ਦੇਖੀਆਂ ਨੇ, ਚਾਰੇ ਦੀਆਂ ਚਾਰੇ ਚੰਗੀਆਂ ਨੇ। ਆਹ ਤਾਂ ਨਾ ਲੇਵੇ ਵਾਲੇ ਪੱਖ ਤੋਂ ਤਾਂ ਹੈਗੀ ਆ ਨਾ 1.5 ਲੱਖ ਨੂੰ ਪਿੱਛੇ ਹਟਾਉਂਦੀ ਆ। ਸਿੰਗ ਨਾ ਦੇਖਿਓ, ਸਿੰਗਾਂ ਨੇ ਦੁੱਧ ਨਹੀਂ ਦੇਣਾ। ਜਿਹੜਾ ਇਹਦਾ ਲੇਵਾ ਲੱਗਿਆ ਨਾ ਤੇ ਜਿਹੜੀ ਇਹਦੀ ਚਮੜੀ ਚੁਮੜੀ ਆ, ਉਹ ਬਾਹਲੀ ਚੰਗੀ ਲੱਗੀ ਇਹਦੇ, ਬਰੀਕ ਚਮੜੀ ਵਾਲੀ ਮੈਂਹ ਆ ਗਈ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਨੇ।